ਕਿਸਾਨ ਦੋਸਤੋ, ਝੋਨੇ ਦੀ ਲਵਾਈ ਦੀ ਤਰੀਕ ਨੇੜੇ ਆ ਰਹੀ ਹੈ ਤੇ ਕਿਸਾਨ ਵੀਰ ਪਰੇਸ਼ਾਨ ਹੈ ਕਿ ਪਨੀਰੀ ਨਹੀਂ ਚੱਲ ਰਹੀ। ਪਨੀਰੀ ਨਾ ਚੱਲਣ ਦੇ ਵਿੱਚ ਕਈ ਸਾਰੇ ਕਾਰਨ ਨੇ, ਜਿਵੇਂ ਨੀਮਾਟੋਡ ਹੋ ਸਕਦਾ ਹੈ। ਉਹਦੇ ਲਈ ਪਹਿਲਾਂ ਆਪਾਂ 15 ਨੰਬਰ ਵੀਡੀਓ ਦੇ ਵਿੱਚ ਗੱਲ ਕੀਤੀ ਹੈ ਉਹਦਾ ਕਿਵੇਂ ਉਪਚਾਰ ਕਰਨਾ ਹੈ। ਇਸੇ ਤਰੀਕੇ ਨਾਲ ਇਸ ਤੋਂ ਬਾਅਦ ਇੱਕ 18 ਨੰਬਰ ਵੀਡੀਓ ਆਏਗੀ, ਜਿਹਦੇ ਵਿੱਚ ਆਪਾਂ ਗੱਲ ਕਰਾਂਗੇ ਕਿਹੜੇ ਇਹ ਜਿਹੜੀ ਪੀਲੀ ਪਨੀਰੀ ਹੈ ਉਹਦਾ ਕੀ ਕਰਨਾ ਹੈ, ਕਿਹੜੇ ਕਿਹੜੇ ਪੋਸ਼ਕ ਤੱਤ ਪਾ ਕੇ ਆਪਾਂ ਨੂੰ ਠੀਕ ਕਰ ਸਕਦੇ ਹਾਂ। ਪਰੰਤੂ ਇਸ ਵੀਡੀਓ 'ਚ ਮੈਂ ਇਹ ਗੱਲ ਕਰਨ ਲੱਗਿਆ ਕਿ ਚੀਜ਼ਾਂ ਸਭ ਕੁਝ ਠੀਕ ਹੈ, ਪਰੰਤੂ ਉਹਦੇ ਬਾਵਜੂਦ ਵੀ ਜਿਹੜਾ ਹੈਗਾ ਪਨੀਰੀ ਸਾਡੀ ਨਹੀਂ ਚੱਲ ਰਹੀ, ਤਾਂ ਕੀ ਕੀਤਾ ਜਾਵੇ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਜਿਹੜਾ ਝੋਨਾ ਹੈ ਨਾ, ਝੋਨਾ hot and humid environment ਦੀ ਫਸਲ ਹੈ। ਹੌਟ ਐਂਡ ਹਿਊਮਿਡ ਦਾ ਮਤਲਬ ਕਿ ਗਰਮ ਤੇ ਤਰ। ਇਹਨੂੰ ਕਿਹੋ ਜਿਹਾ ਮੌਸਮ ਚਾਹੀਦਾ ਹੈ? ਗਰਮ ਤੇ ਤਰ। ਗਰਮ ਤੇ ਤਰ ਕਿਹੜਾ ਮੌਸਮ ਹੁੰਦਾ ਹੈ? ਜਿਵੇਂ ਦੱਖਣੀ ਭਾਰਤ ਦੇ ਵਿੱਚ ਹੈ ਕਿ ਪੂਰੀ ਗਰਮੀ ਪਵੇ, ਗਰਮੀ ਇਹ ਨਹੀਂ ਕਿ ਬਹੁਤ ਜ਼ਿਆਦਾ ਚੱਲੇ 48 50 ਚਲੀ ਜਾਵੇ, ਨਹੀਂ, ਗਰਮੀ ਪਵੇ ਪਰੰਤੂ ਪਸੀਨਾ ਆਵੇ ਨਾਲ। ਜਿਵੇਂ ਤੁਹਾਡੇ ਭਾਦੋਂ ਦੇ ਵਿੱਚ ਹੁੰਦਾ ਹੈ, ਆਪਾਂ ਕਹਿੰਦੇ ਨਾ ਭਾਦੋਂ ਚ ਆ ਕੇ ਝੋਨਾ ਮੱਛਰ ਜਾਂਦਾ ਹੈ। ਮੱਛਰ ਇਸ ਕਰਕੇ ਜਾਂਦਾ ਕਿਉਂਕਿ ਉਹਨੂੰ ਸਹੀ ਜਿਹੜਾ ਹੈਗਾ ਮੌਸਮ ਮਿਲ ਜਾਂਦਾ। ਆਪਣੇ ਵਾਸਤੇ ਤਾਂ ਔਖਾ ਹੁੰਦਾ ਕਿ ਹਾਏ ਗਰਮੀ ਬੜੀ ਜਿਹੜਾ ਹੈਗਾ ਤਾ ਲੱਗਿਆ, ਪਰੰਤੂ ਉਹ ਜਿਹੜਾ ਮੌਸਮ ਹੈ ਜਿਹਦੇ ਵਿੱਚ ਨਮੀ ਜ਼ਿਆਦਾ ਹੋਵੇ ਅਤੇ ਨਾਲ ਮੌਸਮ ਗਰਮ ਹੋਵੇ, ਝੋਨੇ ਦੀ ਫਸਲ ਵਾਸਤੇ ਉਹ ਵਾਤਾਵਰਨ ਚਾਹੀਦਾ ਗਰਮ ਅਤੇ ਤਰ। ਹੁਣ ਤੁਹਾਡੇ ਮੌਸਮ ਕਿਹੜਾ ਹੈਗਾ? ਗਰਮ ਅਤੇ ਖੁਸ਼ਕ। ਜਦੋਂ ਗਰਮ ਅਤੇ ਖੁਸ਼ਕ ਮੌਸਮ ਹੈ, ਪਿਛਲੇ ਦਿਨੀ ਤਾਪਮਾਨ 47 48 'ਤੇ ਗਿਆ, ਭਾਵੇਂ ਕਿ ਹੁਣ ਅੱਗੇ ਤਾਪਮਾਨ ਠੀਕ ਰਹਿਣਗੇ, ਵਰਖਾ ਵੀ ਹੋਏਗੀ, ਪਰੰਤੂ ਨਮੀ ਹਜੇ ਤੱਕ ਹਵਾ ਦੇ ਵਿੱਚ ਨਹੀਂ ਆ ਰਹੀ, ਤਾਂ ਬੂਟੇ ਨੂੰ ਜਿਹੜਾ ਹੈਗਾ ਹੀਟ ਸਟ੍ਰੈਸ ਜਿਹੜਾ ਹੈਗਾ ਹੁੰਦਾ ਹੈ ਅਤੇ ਬੂਟਾ ਜਿਹੜਾ ਹੈਗਾ ਚੰਗੇ ਤਰੀਕੇ ਨਾਲ ਗਰੋਥ ਨਹੀਂ ਕਰਦਾ। ਤਾਂ ਫਿਰ ਸਾਨੂੰ ਕੀ ਹੈ ਕਿ ਅਸੀਂ ਮਾਈਕਰੋ ਕਲਾਈਮੇਟ ਨੂੰ ਬਦਲੀਏ। ਕਲਾਈਮੇਟ ਹੁੰਦਾ ਹੈ ਕਿ ਬਹੁਤ ਵੱਡਾ ਮੌਸਮ ਜਿਹੜਾ ਹੈਗਾ, ਮਾਈਕਰੋ ਕਲਾਈਮੇਟ ਹੁੰਦਾ ਹੈ ਕਿ ਆਪਾਂ ਜਿਵੇਂ ਆਪਣਾ ਕਮਰਾ ਹੈ, ਕਮਰੇ ਦਾ ਮਾਈਕਰੋ ਕਲਾਈਮੇਟ ਆਪਾਂ ਏਸੀ ਲਾ ਕੇ ਬਦਲ ਦਿੰਦੇ ਹਾਂ ਨਾ, ਇਸੇ ਤਰੀਕੇ ਨਾਲ ਆਪਾਂ ਪਨੀਰੀ ਦਾ ਮਾਈਕਰੋ ਕਲਾਈਮੇਟ ਚੇਂਜ ਕਰਨਾ ਹੈ। ਉਹਨੂੰ ਆਪਾਂ ਗਰਮ ਅਤੇ ਖੁਸ਼ਕ ਤੋਂ ਗਰਮ ਅਤੇ ਤਰ ਬਣਾਉਣਾ ਹੈ। ਗਰਮ ਅਤੇ ਤਰ ਬਣਾਉਣ ਦੇ ਲਈ ਕੀ ਕਰਨਾ ਪਏਗਾ? ਸ਼ਾਮ ਦੇ ਟਾਈਮ 'ਤੇ ਜਦੋਂ ਹਵਾ ਰੁਕੀ ਹੁੰਦੀ ਹੈ ਜਾਂ ਮੱਠੀ ਮੱਠੀ ਹਵਾ ਚੱਲਦੀ ਹੈ, ਠੀਕ ਹੈ, ਤਾਂ ਉਹ ਮੱਠੀ ਮੱਠੀ ਹਵਾ ਜੋ ਤੁਰਦੀ ਹੋਏਗੀ ਤਾਂ ਜਿਹੜੇ ਪਾਸੇ ਨੂੰ ਹਵਾ ਜਾ ਰਹੀ ਹੈ ਨਾ, ਪਨੀਰੀ ਦੇ ਵਿੱਚ ਮੰਨ ਲਓ ਕਿ ਪੱਛਮ ਵਾਲੇ ਪਾਸਿਓਂ ਆ ਰਹੀ ਹੈ ਅਤੇ ਪੱਛਮ ਵਾਲੇ ਪਾਸੇ ਖੜ੍ਹੇ ਹੋ ਜਾਓ। ਖੜ੍ਹੇ ਹੋ ਕੇ ਜਿਹੜਾ ਪੰਪ ਨੂੰ ਥੋੜ੍ਹਾ ਜਿਹਾ ਉੱਚਾ ਕਰਕੇ ਹਵਾ ਦੇ ਵਿੱਚ ਜਿਹੜਾ ਹੈਗਾ ਪਾਣੀ ਰਲਾਓ ਹਵਾ ਦੇ ਵਿੱਚ।
ਜਿਹੜਾ ਪਾਣੀ ਉੱਡ ਉੱਡ ਕੇ ਤੁਹਾਡੀ ਪਨੀਰੀ ਦੇ ਉੱਤੇ ਪਵੇ। ਤਾਂ ਇਸ ਤਰੀਕੇ ਦੇ ਨਾਲ ਥੋੜ੍ਹੀ ਦੇਰ ਕਰੋ, ਅੱਧਾ ਘੰਟਾ ਲਾਓ, ਇਹ ਚੰਗੇ ਤਰੀਕੇ ਦੇ ਨਾਲ ਹੌਲੀ ਹੌਲੀ ਜਿਹੜਾ ਹੈਗਾ ਜਦੋਂ ਪੰਪ ਨਾਲ ਛਿੜਕੀ ਜਾਓਗੇ ਤਾਂ ਉਸ ਵਾਤਾਵਰਨ ਦੇ ਵਿੱਚ ਨਮੀ ਦੀ ਮਾਤਰਾ ਵੱਧ ਜਾਏਗੀ। ਤਾਂ ਉਹ ਜਿਹੜੀ ਵਧੀ ਹੋਈ ਨਮੀ ਹੈ, ਉਹਦੇ ਨਾਲ ਤੁਹਾਡੀ ਜਿਹੜੀ ਪਨੀਰੀ ਹੈ ਇਹਨੂੰ ਹੀਟ ਸਟ੍ਰੈਸ ਤੋਂ ਜਿਹੜਾ ਹੈਗਾ ਰਾਹਤ ਮਿਲੇਗੀ। ਤਾਂ ਮੈਂ ਦੇਖਿਆ ਕਿ ਜਿਹੜੇ ਕਿਸਾਨਾਂ ਦੇ ਖੇਤਾਂ 'ਚ ਇਸ ਤਰ੍ਹਾਂ ਦਿੱਕਤ ਆ ਗਈ ਕਿ ਪਨੀਰੀ ਜਿਹੜਾ ਵੱਧ ਨਹੀਂ ਰਹੀ, ਖਾਦਾਂ ਵੀ ਸਾਰੀਆਂ ਪਾਈਆਂ, ਸਾਰਾ ਕੁਛ ਹੈਗਾ, ਹੀਟ ਸਟ੍ਰੈਸ ਕਰਕੇ ਜਾਂ ਗਰਮ ਤਰ ਮੌਸਮ ਕਰਕੇ ਨਹੀਂ ਵੱਧ ਰਹੀ ਸੀ, ਉੱਥੇ ਚੀਜ਼ ਬਣਦੀ ਹੈ। ਤੁਸੀਂ ਇੱਕ ਚੀਜ਼ ਮੈਨੂੰ ਦੱਸੋ, ਜਿਹੜੀ ਆਪਾਂ ਪਨੀਰੀ ਬੀਜਦੇ ਹਾਂ ਮਈ ਦੇ ਵਿੱਚ, ਇਹ ਪਨੀਰੀ ਆਪਣੀ ਜਿਹੜਾ ਹੈਗਾ ਆਪਾਂ ਜਿੰਨਾ ਮਰਜ਼ੀ ਜ਼ੋਰ ਲਾ ਲਈਏ 30 ਦਿਨ 'ਚ ਤਿਆਰ ਨਹੀਂ ਹੁੰਦੀ, ਇਹ 40 ਦਿਨ ਵੀ ਲੈ ਜਾਂਦੀ ਹੈ। ਤੇ ਜਿਹੜੀ ਅੱਗੇ ਤੁਸੀਂ ਜੂਨ 'ਚ ਜਦੋਂ ਮੀਂਹ ਮੂੰਹ ਇੱਕ ਦੋ ਪੈ ਗਏ ਉਦੋਂ ਜਾ ਕੇ ਪਨੀਰੀ ਬੀਜੋਗੇ, ਉਹ ਪਨੀਰੀ 20 ਦਿਨਾਂ 'ਚ ਕਿਵੇਂ ਤਿਆਰ ਹੋ ਜਾਂਦੀ ਹੈ? ਖੇਤ ਵੀ ਔਖੀ ਹੈ, ਖਾਦਾਂ ਵੀ ਔਖੀ ਹੈ, ਉਹ ਪਨੀਰੀ ਜਲਦੀ ਕਿਉਂ ਤਿਆਰ ਹੁੰਦੀ ਹੈ? ਜਿਹੜੀ ਪਛੇਤੀ ਪਨੀਰੀ ਬੀਜਦੇ ਹੋ ਉਹ ਜਲਦੀ ਤਿਆਰ ਕਿਉਂ ਹੁੰਦੀ ਹੈ? ਕਾਰਨ ਸਿਰਫ ਇੰਨਾ ਹੁੰਦਾ ਕਿ ਉਦੋਂ ਗਰਮ ਤੇ ਤਰ ਮੌਸਮ ਹੁੰਦਾ ਹੈ, ਹੁਣ ਗਰਮ ਤੇ ਖੁਸ਼ਕ ਮੌਸਮ ਹੈ, ਤੇ ਗਰਮ ਤੇ ਖੁਸ਼ਕ ਮੌਸਮ ਨੂੰ ਆਪਾਂ ਗਰਮ ਤੇ ਤਰ ਦੇ ਵਿੱਚ ਬਦਲ ਦੇਣਾ। ਤਾਂ ਫਿਰ ਮੈਂ ਕਹਾਂਗਾ ਕਿ ਸ਼ਾਮ ਦੇ ਟਾਈਮ ਇਹਦੇ ਉੱਤੇ ਪਾਣੀ ਦਾ ਸਪਰੇਅ ਕਰੋ। ਜਦੋਂ ਤੁਸੀਂ ਪਾਣੀ ਦਾ ਸਪਰੇਅ ਕਰੋਗੇ ਉਹਦਾ ਤੁਹਾਨੂੰ ਫਾਇਦਾ ਮਿਲੇਗਾ। ਆਪਾਂ 3-4 ਸਾਲਾਂ ਤੋਂ ਇਸ ਤਰੀਕੇ ਦੇ ਨਾਲ ਇਹ ਕਰਦੇ ਆ ਰਹੇ ਹਾਂ, ਭਾਵੇਂ ਕਿ ਇਹ ਖੋਜ ਆਪਣੀ ਨਹੀਂ ਹੈਗੀ ਪਾਣੀ 'ਤੇ ਪਾਣੀ ਦਾ ਸਪਰੇਅ ਕਰਨ ਵਾਸਤੇ। ਇਹ ਪ੍ਰਗਟ ਵੀਰ ਨੇ ਇੱਕ ਵੀਡੀਓ ਪਾਈ ਸੀ ਇੱਕ ਵਾਰ, ਪਰੰਤੂ ਜਦੋਂ ਆਪਾਂ ਇਹਨੂੰ ਖੇਤ 'ਚ ਵਰਤਿਆ ਤਾਂ ਰਿਜ਼ਲਟ ਮਿਲੀ। ਤਾਂ ਆਓ ਆਪਾਂ ਸ਼ਾਮ ਦੇ ਟਾਈਮ ਪਾਣੀ ਦਾ ਸਪਰੇਅ ਕਰਕੇ, ਕਿ ਪਾਣੀ ਦਾ ਸਪਰੇਅ ਇਕੱਲੀ ਪਨੀਰੀ 'ਤੇ ਨਹੀਂ ਕਰਨਾ। ਮੱਠੀ ਮੱਠੀ ਹਵਾ ਚੱਲ ਰਹੀ ਹੈ, ਪੱਛਮ ਵਾਲੇ ਪਾਸਿਓਂ ਹਵਾ ਆ ਰਹੀ ਤੇ ਪੱਛਮ ਵਾਲੇ ਪਾਸੇ ਖੜ੍ਹੇ ਹੋ ਜਾਣਾ ਪਨੀਰੀ ਤੋਂ ਥੋੜ੍ਹਾ ਜਿਹਾ ਦੂਰ, ਤੇ ਭੂਰ ਉੱਡ ਕੇ ਉੱਥੋਂ ਤੱਕ ਜਾਵੇ ਅਖੀਰਲੇ ਕਿਆਰੇ ਤੱਕ। ਇਸ ਤਰੀਕੇ ਨਾਲ ਤੁਸੀਂ ਹਵਾ ਦੇ ਵਿੱਚ ਪਾਣੀ ਰਲਾਉਣਾ ਹੈ, ਨਾ ਕਿ ਬੂਟਿਆਂ ਦੇ ਉੱਤੇ ਪਾਣੀ ਛਿੜਕਣਾ, ਧਿਆਨ ਰੱਖਿਓ ਜੀ। ਮਿਹਰਬਾਨੀ ਦੋਸਤੋ।